ਇਹ ਵੜਦੀ ਬੁੱਢੀ ਨਹੀਂ ਗੀ।
ਇਹ ਤਾਂ ਦੇਣੇ ਲਊਗੀ ਬਾਈ, ਪੱਚੀ ਲੈ ਜੇ, ਵੀਹ ਲੈ ਜੇ, ਵੀਹ ਪੱਚੀ ਦਿਨ ਲਊ।
ਵੀਹ ਕਿਲੋ ਬੱਚੇ ਦੋ ਦੋ ਨਾ।
ਲੈ ਕੇ ਤਾਂ ਜਾਇਓ ਜੇ।
ਕਿਸੇ ਹੋਟਲ 'ਚ ਰਹਿ ਜਾ।
ਆ ਆ ਇੱਕ ਮਿੰਟ ਖੜ ਜਾ ਰਾਜੂ, ਆ ਦੇਖੀ ਚਾਰ ਦੰਦ ਆ।
ਚਾਰ ਦੰਦ ਹੈ। ਇਹ ਕਹਿੰਦਾ ਮੈਂ ਲੁਧਿਆਣੇ ਆ ਗਿਆ, ਮੈਂ ਰਾਤ ਦਾ ਇੱਕ ਵਜੇ ਹੈ, ਕਿਤੇ ਹੋਟਲ 'ਚ ਰਹੋ। ਇੱਥੇ ਲਾ ਇਹਨੂੰ। ਕਿੰਨੇ ਰੁਪਈਆਂ ਦੀ ਬੱਕਰੀ ਹੈ? ਇੱਧਰ ਬਾਰੇ ਕਰ ਇਹਨੂੰ। ਹੈ ਕੀ ਮੰਗਦਾ ਹੈ?
ਹੈਂ? ਮੁੱਲ ਤਾਂ ਬੱਤੀ ਹਜ਼ਾਰ ਰੁਪਈਆ।
ਬੱਤੀ ਬੁੱਤੀ ਨੂੰ ਛੱਡ, ਤੂੰ ਗੱਲ ਕਰ ਲੈਣ ਦੇ ਨਾਲ।
ਹਾਂ, ਤੁਸੀਂ ਦੱਸ ਦਿਓ।
ਸਾਈ ਕੱਢ ਓਏ, ਸਾਈ ਦੇ ਮੈਨੂੰ। ਕੀ ਹੋਇਆ? ਕਰਿਆ ਕੋਈ?
ਇੱਥੇ ਵਗ ਜੇ, ਇੱਧਰ ਆ ਜਾ।
ਲੈ ਲੈ ਬਾਈ,
ਐ ਕਹਿੰਦਾ ਕਰਨਾ
ਲਓ ਜੀ।
ਬਾਈ ਹਜ਼ਾਰ ਦੀ ਹੋ ਗਈ।
ਕਿੱਥੇ ਰਾਜੂ ਯਾਰ ਤੈਨੂੰ ਯਾਰ ਚਾਰ ਦੰਦ ਬੱਕਰੀ ਆ ਵੀਰੇ।
ਕਿਉਂ
ਰਾਜੂ ਯਾਰ ਤੈਨੂੰ ਆਪ ਹੀ ਯਾਰ ਮੈਨੂੰ ਹੀ ਮਾਰਨਾ ਰਾਜੂ, ਮੈਨੂੰ ਹੀ ਧੱਕਾ ਕਰਕੇ।
ਫਿਰ ਬੱਤੀ ਦੀ ਵੀ ਨਹੀਂ ਹੈਗੀ?
ਬੱਕਰੀ ਬੱਕਰੀ ਦਾ ਵੀਰੇ ਚਾਲੀ ਹਜ਼ਾਰ ਦੀ ਆ, ਮੈਂ ਤਾਂ ਦੂਰ ਵਾਲਿਆਂ ਕਰਕੇ ਪਹਿਲਾਂ ਨਹੀਂ ਦਿੱਤੀ।
ਹਾਂ,
ਬੱਕਰੀ ਦਾ ਚਾਲੀ ਹਜ਼ਾਰ ਦੀ ਆ, ਕਿਹੜੀ ਬੱਤੀ ਦੀ ਕਹਿਣਾ ਤੂੰ ਖਸਮਾ?
ਮੇਰੇ ਹਜ਼ਾਰ ਤੋਂ ਨਾ ਡਰਿਆ ਕਰ, ਮੈਂ ਤਾਂ ਲੈਣੀ ਲੈਣੀ।
ਉਹਦਾ ਕੋਈ ਚੱਕਰ ਵਾਲੀ ਗੱਲ ਨਹੀਂ ਆ ਯਾਰ।
ਹਾਂ,
ਹਾਂ ਉਹ ਯਾਰ ਬੱਕ
ਹੋਰ ਫਿਰ ਦੇਣੀ ਵੀ ਕਿੰਨੇ ਦੀ? ਓਏ ਇਹਨੂੰ, ਓਏ ਬਾਈ ਤੂੰ ਚੌੜ ਨਾ ਯਾਰ ਕਰਿਆ ਕਰ ਸੌਦੇ 'ਚ। ਤੂੰ ਮਰ ਜਾ ਖੜ ਜਾ, ਸਾਨੂੰ ਸੌਦਾ ਕਰ ਲੈ ਫਿਰ ਕਰੀ ਚੌੜ ਮਿੱਠੂ ਨਾਲ।
ਤੂੰ ਬੱਕਰੀ ਬੱਕਰੀ ਕੰਨੀ ਤਾਂ ਵੇਖ ਲੈ ਯਾਰ।
ਇੱਥੇ ਹੈ ਮਿੱਠੂ, ਮਿੱਠੂ ਉਰੀ ਹੈ।
ਇਹ ਤਾਂ ਐਂ ਵੀ ਚੱਲ ਬਾਈ ਦੂਰੋਂ ਆਏ ਨੇ, ਮਨ ਲੱਗੀ ਆ ਚੀਜ਼, ਅਗਲੇ ਦੇ ਦੇ ਦਈਏ।
ਦੱਸ ਕਿੰਨੇ ਦੀ?
ਤੂੰ ਦੱਸਣਾ ਯਾਰ,
ਦੇ ਦੇ
ਇੱਕੋ ਹੀ ਦੱਸ ਦੇ।
ਮੈਂ ਤਾਂ ਦੱਸਤਾ ਵੀਰੇ, ਜਾਂ ਹਜ਼ਾਰ ਘੱਟ ਦੇ ਦੇ ਯਾਰ।
ਨਾ ਇਹ ਨਹੀਂ ਗੱਲ।
ਚੱਲ ਕੇ ਜਿੱਥੇ ਗੱਲ ਜਦੋਂ ਬਣੂਗੀ ਬਾਈ ਫਿਰ ਕੋਈ ਚੱਕਰ।
ਫਿਰ ਤੂੰ ਕਾਹਨੂੰ ਪਕਾਈ ਜੀ ਕਰਾਉਣਾ?
ਉਹ ਮੈਂ ਕਾਹਨੂੰ ਪਕਾਈ ਕਰਾਉਣਾ ਫਿਰ, ਤੈਨੂੰ ਪਤਾ ਹੀ ਆ ਚੀਜ਼ ਦਾ ਯਾਰ।
ਕਿੰਨੇ ਮੰਗੇ ਨੇ?
ਬੱਤੀ ਹਜ਼ਾਰ,
ਉਹ ਚਾਰ ਦੰਦ ਆ ਚਾਚਾ, ਦੰਦ ਵੀ ਦੇਖ ਲੈ ਲੈ
ਬਾਈ ਹਜ਼ਾਰ ਦਾ ਤਾਂ ਹੈ।
ਬਾਈ ਲੱਖ।
ਦੰਦ ਵੀ ਚਾਰ ਆ ਹਜੇ।
ਹਿਸਾਬ ਨਾ ਕਰਦਾ ਕੋਈ ਨਹੀਂ ਹਿਸਾਬ।
ਹੈਂ, ਦੇਖ ਲੈ ਘਾਟ ਕੀ ਆ ਪੱਠ ਚ। ਲੈ
ਮੈਂ ਹੀ ਮਾ ਮਾੜੀ ਨੂੰ ਕਹਿੰਦਾ ਵੀ ਉਹ ਵਿਚਾਰਾ ਉਹ ਵਿਚਾਰਾ ਦੂਰ ਹੋਇਆ ਜਾਂਦਾ, ਕਿਰਾਇਆ ਬਹੁਤ ਬਾਈ ਯਾਰ।
ਫੇਰ ਦੂਰੋਂ ਆਏ ਨੇ ਤਾਂ ਹੀ ਬਾਈ ਕਦਰ ਕਰਦੇ ਆ।
ਸਤਿ ਸ੍ਰੀ ਅਕਾਲ। ਉਹ ਜੇ ਦੇਣੀ ਹੈ ਤੂੰ ਇੱਕੋ ਹੀ ਗੱਲ ਮੁਕਾ, ਕਿੰਨੇ ਦੀ ਵੇਚਣੀ ਹੈ?
ਤੂੰ ਹੀ ਦੱਸਣਾ ਯਾਰ ਰਾਜੂ,
ਇੱਕ ਜੀ ਲਮੇਟ ਦੇ।
ਹੈਂ?
ਤੂੰ ਹੀ ਦੱਸਣਾ, ਤੂੰ ਹੀ ਦੱਸ ਦੇ ਵੀਰੇ, ਤੂੰ ਹੀ ਦੱਸ ਦੇ ਇੱਕ ਵਾਰੀ ਕਹਿ ਦੇ।
ਤੂੰ ਹੀ ਦੱਸ ਦੇ, ਤੂੰ ਹੀ ਦੱਸ ਦੇ, ਤੂੰ ਹੀ ਦੱਸ ਦੇ।
ਇੱਕੋ ਹੀ ਗੱਲ ਜਾਂ ਪੂਰੇ ਤੀਹ ਹਜ਼ਾਰ ਦੀ ਲੈ ਜਾ।
ਹਾਂ,
ਚੱਲ ਤੇਰਾ ਵੀ ਕਾਹਨੂੰ ਉਹ ਕਰਨਾ ਚੱਕਣਾ। ਕਿਉਂ ਵੀ ਬਾਈ ਦਰਸ਼ਨ? ਹਾਂ, ਚਾਰ ਦੰਦ ਪੱਠਾ,
ਬਾਈ ਹਜ਼ਾਰ ਲਾਤਾ, ਬਾਕੀ ਤੂੰ ਦੱਸ ਦੇ। ਹੈਂ? ਫਿਰ ਇੱਧਰ ਆ ਜਾ, ਮੁਕਾ ਦੇ ਪਰਾਂ।
ਉਹੀ ਤਾਂ ਗੱਲ।
ਪੱਕੇ ਤਾਂ ਹੈਗੇ ਆ, ਫਿਰ ਤੂੰ ਕੱਚਾ ਕਰ ਦੇ ਜਾਂ ਪੱਕਾ ਕਰ ਦੇ। ਹਾਂ ਲੈ
ਜਾ ਮੈਂ ਭਰਾ ਯਾਰ।
ਹੁਣ ਪੱਕਾ ਕਰੇ, ਹੁਣ ਨਹੀਂ ਤੋੜਦੀ ਨਹੀਂ, ਨਹੀਂ ਵੀ ਰੱਖਣੀ ਆ ਇਹ।
ਰੱਖੂਗਾ ਤਾਂ ਜੇ ਕੁਛ ਦਿਖੂਗਾ, ਉਹਦੇ ਕੰਨੀ ਦੇਖ ਕੇ ਕਰੀ।
ਤੇ ਉਹ ਦੇਖੂ ਜੇ ਦੇਖ ਕੇ ਉੱਤੇ ਕੰਨੇ ਵੀ ਕਰਨਾ, ਉਹਦੇ ਕੰਨੇ ਤਾਂ ਦੇਖਣਾ ਸਾਰਾ ਕੁਝ ਆਪਾਂ ਨੇ।
ਅਰੇ ਨਹੀਂ ਰੱਖਦਾ ਇਹ, ਮੈਨੂੰ ਪਤਾ ਹੈ।
ਜਾਂ ਪੱਟ ਪੱਚੀ ਹਜ਼ਾਰ ਦੀ ਪਾਲਾ ਪਾਲਾ।
ਉਹ ਨਹੀਂ ਹੁੰਦੀ ਵੀਰੇ ਦਰਸ਼ਨ, ਉਹ ਨਹੀਂ ਹੁੰਦੀ
ਹੁਣ ਇੱਡੀ ਕਿੱਡੀ ਰੱਬ ਲੱਗ ਜੂ, ਤਿੰਨ ਹਜ਼ਾਰ ਰੁਪਇਆ ਰਹਿ ਗਿਆ ਮਗਰ।
ਬਾਈ। ਮੈਂ ਮੁੱਲੇ ਨਹੀਂ ਕਰਿਆ ਦਰਸ਼ਨ, ਮੁੱਲੇ ਨਹੀਂ ਕਰਿਆ।
ਓਏ ਹੁਣ ਉਹਦੀ ਵੀ ਮੋੜਦਾ ਹੈ।
ਤੇ ਮੁੱਲ ਕਰਵਾ ਲੈਂਦੇ ਪਹਿਲਾਂ।
ਮੁੜ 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 ਆ ਰਹੇ ਨੇ, ਮੈਂ ਤਾਂ ਮੁੱਲੇ ਬਾਈਆਂ ਨੂੰ। ਮੈਨੂੰ ਐਂ ਦੱਸ ਦਰਸ਼ਨ, ਚਾਰ ਦੰਦ ਪਾਠਾ, ਅਸੀਂ ਤਾਂ ਤੇਰੀ ਤਾਂ ਉਮਰ ਹੀ ਲੰਘ ਗਈ, ਕੌਣ ਦੇ ਦੂ? ਤਾਂ ਪੱਠ ਕੰਨੀ ਧਿਆਨ ਮਾਰ, ਥੱਲੋਂ ਦੇਖ।
ਕੀ ਕਰਾਂ ਯਾਰ,
ਇਹ ਵੀ ਉੱਪਰ ਨਹੀਂ
ਸੱਚੀ ਕੋਲੋਂ ਉੱਪਰ ਲੈ ਫੜਾ।
ਹੁਣ ਚ
ਗਰਮੀ ਕੱਢੋ ਤਾਂ ਕਰੋ ਇੱਥੇ ਜੇ ਮਾੜਾ।
ਹਾਂ ਲੌਰਾ ਕਰ ਬਸ ਵੇਚਤੀ ਹੂੰ, ਜੇ ਭਜਾਉਣੇ ਨੇ ਭਜਾ ਦੇ, ਤੇਰੀ ਮਰਜ਼ੀ ਹੈ।
ਨਹੀਂ ਭਜਾਉਣੇ ਤਾਂ ਕਾਨੂੰਨ ਨੇ, ਰੱਬ ਦਾ ਰੂਪ ਗਾਹਕ ਕਾਹਨੂੰ ਭਜਾ।
ਮੈਂ ਤਾਂ ਇੱਕੇ ਇੱਕੇ ਗੱਲ ਕਹੂੰਗਾ, ਬਸ਼ੱਕ ਨਾ ਵੇਚ, ਫਿਰ ਅਸੀਂ ਚੱਲੇ, ਮੁੜ ਕੇ ਨਹੀਂ ਖੜਦੇ।
ਹਾਂ ਨਾ ਕੋਈ ਗੱਲ ਨਹੀਂ, ਉਹ ਮੁੜ ਕੇ ਉਹ ਨਹੀਂ ਵੀਰੇ
ਪੂਰੀ ਛੱਬੀ ਦੀ ਹੋ ਨਾ
ਜਾਂ ਪਾਲਾ ਮਾਰ, ਉਹ ਪਾਲਾ ਕਾਨੂੰ ਪਾਲਾ
ਰਾਜੂ ਯਾਰ, ਉਹ ਕਾਹਨੂੰ ਪਾ ਦਰਸ਼ਨ ਯਾਰ, ਪੱਠ ਦਰਸ਼ਨ।
ਨਾ।
ਟੱਕ ਮਾਰ ਉਹ ਦੇ ਦੇ
ਉਹ ਰਾਜੂ ਮੜਾ ਜਿਹਾ ਪੱਠ ਕੰਨੀ ਦੇਖ ਵੀਰ ਬਣ ਕੇ, ਮੈਂ ਅੜਦਾ ਨਹੀਂ।
ਉਹ ਪੱਠ ਦੇਖ ਲਈ, ਦੂਰ ਜਾਊਗੀ।
ਓਏ ਅੜਦਾ ਨਹੀਂ ਖਸਮ, ਉਹ ਦੂਰ ਮੈਂ ਪਹਿਲਾਂ ਦੂਰ ਵਾਲਿਆਂ ਨੂੰ ਇਹ ਦਿੱਤੀ ਆ, ਮੈਂ ਅੜਦਾ ਨਹੀਂ। ਪੱਠ ਚਾਰ ਦੰਦ ਆ।
ਗੁਰੂਆ ਸਾਡਾ ਵੀ ਕੁਛ ਮਾਨਤਾਨ ਕਰਨਗੇ ਵਿਚਾਰੇ।
ਓਏ ਮੈਂ ਵੀ ਮਾਨ ਤਾਨ ਨੂੰ ਤਾਂ ਆਪਾਂ ਸਾਰੇ ਇੱਧਰ ਦੇਖੀ, ਚਾਰ ਦੰਦ ਆ, ਚਾਰ ਦੰਦ ਆ।
ਉਹ ਗੱਡੀ ਦਾ ਕਿਰਾਇਆ ਵੀ ਪਊ।
ਇਹਦੇ ਮਗਰ ਕਟਰੂ ਵੀ ਦੋ ਲਾਤੇ ਇਹ ਵੀ ਸਾਹਮਣੇ ਦੁੱਧ
ਆ ਕਟਰੂ ਫਿਰਦਾ ਗੈਲ ਮੈਂ ਇਹਦੇ,
ਇਹ ਇਹ ਵੀ ਦੋ ਦਊ, ਦੰਦ ਵੀ ਚਾਰ ਆ,
ਆ ਕਟਰੂ ਨਾਲ ਰਹਿੰਦਾ,
ਤੈਨੂੰ ਲਾ ਦੋ ਲਾਏ, ਅਸੀਂ ਤਾਂ ਆਪ ਕਹਿੰਦੇ ਆ
ਦੋ ਦੋ
ਦੰਦ
ਝੋਟੇ ਨਾਲ ਕਟਰੂ ਨਾਲ ਹੈ।
ਦੋ ਸਿੱਧੀਆਂ ਘੜੀਆਂ ਉਹਨਾਂ ਨੇ।
ਦੰਦ ਵੀ ਰਾਜੂ ਚਾਰ ਆ ਵੀਰੇ। ਪੱਠਾਂ ਕਿੱਥੇ ਧਰੀਆਂ? ਚਾਰ ਦੰਦ ਆ। ਹੈਂ ਓਏ ਵੀਰੇ ਪਹੁੰਚ ਜੇ ਵਧੀਆ ਪਹੁੰਚੂ, ਪਹੁੰਚੂ
ਉਹ ਜੰਮੂ ਤੋਂ ਅੱਗੇ ਜਾਊ ਰਾਜੀ ਖੁਸ਼ੀ ਜੇ ਪਹੁੰਚ ਜੇ, ਜੇ ਰਾਜੀ ਖੁਸ਼ੀ, ਕਿਉਂ ਗੱਬ ਲੱਭਾ ਪਤਾ ਨਹੀਂ ਕੀ ਬਣ ਸਕਦਾ।
ਪਹੁੰਚੂਗੀ, ਪਹੁੰਚੂਗੀ ਰਾਜੂ ਪਹੁੰਚੂ,
ਪੱਕੇ ਪੱਕੇ ਪਾਨਾਂ ਤੇ ਹੋਈ ਖੜੀ ਹੈ ਹੁਣ ਇਹ ਹੈ।
ਪਹੁੰਚੀ ਆ। ਚਾਰ ਦੰਦ ਪੱਠਾ, ਚਾਰ ਦੰਦ ਆ, ਚਾਰ ਦੰਦ।
ਉਹ ਮਾੜੀ ਮੋਟੀ ਆ ਫਰਕ ਤਾਂ ਕੱਢ ਦਿਓ ਯਾਰ, ਦਵਾ ਦਿਓ ਯਾਰ। ਬੰਦਿਆਂ ਨੇ ਜਾਣਾ ਮਿੱਤਰਾ, ਬੰਦਿਆਂ ਨੇ ਦੂਰ ਬਹੁਤ ਜਾਣਾ ਯਾਰ।
ਨਿਗਾਹ ਮਾਰ ਕਿੱਥੇ ਖੜੀਆਂ ਨੇ ਇਹ ਜਿਹੀਆਂ ਚਾਰ ਦੰਦ। ਚਾਰ ਦੰਦ ਕਿੱਥੇ ਖੜੀਆਂ ਨੇ ਮੈਨੂੰ ਐਂ ਦੱਸ ਦੇ।
ਉਹ ਉਹਨਾਂ ਚ ਗੁੰਜਾਇਸ਼ ਨਹੀਂ ਇੰਨੀ,
ਹੈ ਥੋੜੀ ਬਹੁਤੀ ਕੱਢ ਦੇ ਯਾਰ।
ਚਾਰ ਦੰਦ ਕਿੰਨੇ ਮਹੀਨਿਆਂ ਦੀ ਹੋ ਜਾਂਦੀ ਆ?
ਹੁਣ ਉਹ ਇੰਨੇ ਨਾਲ ਮਹਿੰਗੀ ਨਹੀਂ ਹੋਣ ਲੱਗੀ।
ਫਿਰ ਜਾਈਏ ਹੁਣ ਭਜਾਉਣਾ, ਫਿਰ ਭੱਜ ਜਾਂਦੇ ਆ ਪਿੱਛੋਂ, ਹਾਕ ਨਾ ਮਾਰੀ।
ਨਹੀਂ ਚਾਰ ਮਹੀਨੇ ਕਿ ਮੈਂ ਨਹੀਂ ਭਜਾਉਂਦਾ ਦੇਖ ਇਹ ਤਾਂ ਨਾ, ਮੈਂ ਹਾਕ ਨਹੀਂ ਮਾਰਦਾ। ਹਾਕ ਕਾਹਦੇ ਵਾਸਤੇ ਮਾਰਨੀ ਆ?
ਚੱਲੀਏ ਬਈ ਫਿਰ,
ਹਾਕ ਕਾਹਦੇ
ਉਹ
ਹੁਣ ਨਹੀਂ ਤੁਹਾਨੂੰ
ਵਾਸਤੇ?
ਰਾਜੂ ਉਹ ਰਾਜੂ ਜਾਣਾ ਨਹੀਂ
ਪੁੱਗਦੀ।
ਪਾ ਕੇ ਵੇਲਾ ਪੰਜ ਸੌ ਹੋਰ ਯਾਰ,
ਸੁੱਖ ਨਾਲ ਰੋਜ਼ ਜਾਂ ਦੇ ਪੰਜ ਸੌ ਹੋਰ ਦੇ ਪੰਜ ਸੌ ਰੁਪਇਆ ਹੋਰ
ਰੱਬਾਂ ਨੇ ਕਾਹਦੇ
ਲਾਰਾ ਕਰ ਓਏ,
ਪੰਜ ਸੌ ਹੋਰ ਪਾ ਦੇ ਯਾਰ, ਪਹਿਲਾਂ ਦੇ ਦੇ ਯਾਰ।
ਉਹ ਬਾਹਰ ਕਦਰ ਕਰ ਰਿਹਾ ਰੁਪਿਆ ਪੰਜ ਸੌ ਰੁਪਏ
ਸਾਢੇ ਛੱਬੀ
ਨਹੀਂ ਹੋਣੀ ਰਾਜੂ,
ਦਾ ਮੇਰੇ ਸਾਡੇ
ਕਿਉਂ
ਨਹੀਂ ਹੋਣੀ, ਨਹੀਂ ਹੋਣੀ। ਕਸਾਈਆਂ ਚ ਨਾ ਪੈ ਵੀਰ ਬਣ ਕੇ।
ਇਹਦਾ ਹਜ਼ਾਰ ਬੰਦੇ ਨੂੰ ਫਿਰਦਾ ਸਤਾਈ ਦੀ ਪੱਟ ਦੇਣੀ ਇਹਨੇ ਬਾਅਦ ਲੈਣੇ ਆ ਫਿਰ ਕਿਆ।
ਪੂਰਾ ਸਤਾਈ ਦੀ ਦੇ, ਚੱਕ ਪਰੇ ਫੜ ਓਏ, ਆ ਓਏ, ਆ ਓਏ, ਫੜ ਫੜ ਬੱਕਰੀ ਲੈ ਜਾ, ਖੁਸ਼ ਹੈ?
ਸਹੀ ਆ, ਸਹੀ ਆ। ਬੱਕਰੀ ਬਹੁਤ ਚੰਗੀ ਆ ਯਾਰ।
ਹੋਸਾਂ ਬਾਈ ਚਾਰ ਦੰਦ ਆ ਬਾਈ,
ਆ ਓਏ ਇੱਧਰ
ਬੱਕਰੀ ਮੈਨੂੰ ਪਤਾ
ਆ ਜਾ, ਹੁਣ ਵੀਡੀਓ ਬਣਾ ਜਾ ਮੜੀ ਜੀ ਵੀ ਜੰਮੂ ਕਸ਼ਮੀਰ ਤੋਂ ਆਇਆ,
ਦੰਦ ਵੀ ਚਾਰ ਆ।
ਬੱਕਰੀ ਵੀ ਟੌਪ ਦੀ ਆ ਬਾਈ।
ਤਾਜ਼ਾ ਸੇਬ ਲਿਆਇਆ।
ਥੱਲੋਂ ਗੁੱਲਾ ਦਾ ਦੇਖ ਲੈ ਕਹੇਗਾ ਸਣ ਕਹੇਗਾ,
<laughs>
ਉਹੀ ਤਾਂ ਗੱਲ ਆ।
ਉਰੇ ਫੜ ਬੱਕਰੀ, ਉਰੇ ਆ ਓਏ ਅਮਲੀਆ, ਮੈਜਰ ਅਮਲੀ,
ਲਓ ਜੀ। ਉਹ ਨਾ ਓਏ ਪਹਿਲਾਂ ਆਪਾਂ ਰਾਸਤਾ ਨਹੀਂ ਬਣਾਤਾ, ਹੁਣ ਹੋਰੇ ਬਣੂਗਾ।
ਉਹ ਮੇਰੀ ਬਣਾਇਆ ਹੈ ਰਾਸਤਾ ਨਹੀਂ। ਕਹਾਂ ਸੇ ਆਏ ਹੋ ਭਾਈ?
कश्मीर से।
ਕਸ਼ਮੀਰ।
ਕਸ਼ਮੀਰ ਸੇ, ਜੰਮੂ ਟਪਾ ਕੇ ਅੱਗੇ ਕਸ਼ਮੀਰ।
ਇਹ ਸੇਬਾਂ ਦੀ ਪੇਟੀ ਦਾ ਲਿਆਂਦਾ ਪਤੰਦਰਾ ਸਾਡੇ ਵਾਸਤੇ, ਅੱਧੀ ਦੀ ਖਾ ਲਾਂਗੇ।
ਉਹ ਸੇਬ ਤਾਂ ਐਤਕੀ ਸਾਡਾ ਬਹੁਤ ਖਰਾਬ ਹੋ ਗਿਆ।
ਬਹੁਤ ਬਹੁਤ ਖਰਾਬ ਹੋਏ।
ਬੱਕਰੀ ਅੱਛੀ ਲੱਗੀ?
हाँ सही, बहुत सही।
ਚੰਗੀ ਹੈ? ਖੁਸ਼ ਹੈ ਤੂੰ?
हाँ
ਸਤਾਈ ਹਜ਼ਾਰ में ਮਹਿੰਗੀ तो ਨਹੀਂ?
ठीक है।
ਅਗਰ ਮਹਿੰਗੀ ਆ ਵੀ ਮੋੜ ਦੇ। ਕਿਉਂ ਜੀ?
ना ना ठीक।
ਆ ਵੀਡੀਓ 'ਚ ਬੋਲ ਰਹੇ ਅਸੀਂ, ਅਗਰ ਮਹਿੰਗੀ ਲੱਗਦੀ ਹੈ, ਦੂਰੋਂ ਆਏ ਆ, ਕੋਈ ਜ਼ਰੂਰੀ ਨਾ ਲੈ ਕੇ ਜਾਈ। ਇਹ ਮੇਲਾ ਰੰਗ ਬਰੰਗਾ, ਤੈਨੂੰ ਜੇ ਕੋਈ ਚੰਗੀ ਹੋਰ ਲੱਗਦੀ ਹੈ ਹੋਰ ਵੀ ਲੈ ਸਕਦਾ ਹੈ।
ਆਹੋ।
ਸਾਡੇ ਬੰਨਣ 'ਚ ਨਾ ਰਹੀਂ, ਕਿਉਂ ਅਸੀਂ ਤਾਂ ਦਲਾਲ ਆ, ਦੋ ਰੁਪਏ ਉਹਦੇ ਕਮਾ ਕੇ ਖਾਣੇ ਨੇ। ਪਿੱਛੋਂ ਸਾਨੂੰ ਨਾ ਕਹੀਂ ਵੀ ਮਹਿੰਗੀ ਦਵਾਤੀ। ਕਿਉਂ ਮੈਜਰਾ?
ਸਹੀ ਗੱਲ ਆ ਬਾਈ, ਸਹੀ ਗੱਲ
ਨਾ ਨਾ ਸਹੀ।
ਹਜੇ ਮੈਜਰ ਸਾਡੇ ਹੱਥ 'ਚ ਹੈ, ਸਾਈ ਤੇਰੇ ਹੱਥ 'ਚ ਹੈ।
ਆ। ਲੈ ਸੌ ਵੀ ਤੁਸੀਂ ਫੜ ਲਓ।
ਉਹ ਕੋਈ ਕੋਈ
ਖੁਸ਼ ਹੈ? ਫਿਰ ਹੁਣ ਪੈਸੇ ਦੇ ਦਈਏ।
ਨਹੀਂ ਤਾਂ
ਆਹੋ।
ਮੈਜਰਾ ਤੂੰ ਵੀ ਖੁਸ਼ ਹੈ ਬਾਈ?
ਹਾਂਜੀ ਹਾਂ ਹਾਂ, ਖੁਸ਼ ਆ ਬਾਈ, ਖੁਸ਼।
ਜਾਂ ਹੋ ਗਈ ਬੱਕਰੀ ਦੇ ਰੁਪਈਏ। ਕੱਚਾ ਕੰਮ ਨਹੀਂ ਆਪਾਂ ਦਰਸ਼ਨ ਕਰਦੇ, ਲੋਕਾਂ ਦੀਆਂ ਜੁੱਤੀਆਂ ਤੋਂ ਸਾਨੂੰ ਡਰ ਲੱਗਦਾ ਹੈ।
ਹੈਂ, ਐਡੀ ਬੱਕਰੀ ਚਾਰ ਦੰਦ ਕਿੱਥੇ ਮਿਲਦੀ ਆ?
ਇਹ ਤਾਂ ਚੱਲੀ ਜਾਂਦਾ ਰਾਜੂ, ਜਿੰਨੇ ਮੂੰਹ ਦੀਆਂ ਗੱਲਾਂ ਰਾਤੀ ਨੂੰ ਦੰਦੇ
ਹਾਂ, ਚਾਰ ਦੰਦ ਐਡੀ
ਉਹ
ਨੂੰ
ਬੱਕਰੀ ਕਿੱਥੇ ਮਿਲਦੀ
ਦੋਦੀ ਜਾਣਗੇ ਆ, ਦੋਦੀ ਜਾਣਗੇ।
ਪੱਟ ਨੂੰ ਵੀ ਨਹੀਂ ਜਾਂਦੇ ਆ, ਅੰਤ ਨਹੀਂ ਜਾਂਦਾ।
ਅਸੀਂ ਗਲਤ ਕੰਮ ਕਰਨ ਨੂੰ ਹਟੇ ਹੋਏ ਆ ਵੀ ਕੀ ਲੋੜ ਆਪਾਂ ਨੇ। ਕਿਉਂ ਜੀ? ਦੋ ਰੁਪਈਆਂ ਪਿੱਛੇ ਕਿਤੋਂ ਛਿੱਤਰ ਖਾਈਏ।
ਚੱਲ ਜੀ ਇਹਨੂੰ ਮੰਨ ਕੇ ਤੁਰੀ ਆਪਾਂ ਅੱਠ ਦਸ ਹਜ਼ਾਰ ਦਾ ਖਿੱਟਨੇ ਆਉਂਦਾ ਹੁਣ, ਇਹਨੂੰ ਆਉਂਦਾ ਪੱਟ ਸੁਣੇ ਵਾਲੀ ਆ
ਹਾਂ ਛੇਲੂ ਆਉਂਦਾ ਦਾਦਾ, ਮੈਂ ਘਰੋਂ ਹੁਣ ਬਾਰਾਂ ਬਾਰਾਂ ਨੂੰ ਵੇਚੀ ਖੜਿਆ ਨਿੱਕੇ ਨਿੱਕੇ ਮੇਮਨੇ।
ਬਾਈ? ਦਰਸ਼ਨ ਚਾਰ ਦੰਦ ਹੀ ਆ, ਕਿੱਥੇ ਖੜੀਆਂ ਨੇ ਬੱਕਰੀਆਂ ਯਾਰ
ਨਾ ਨਾ ਉਹਦਾ ਪੱਟ ਵਧੀਆ।
ਉਹ ਲੋੜ ਆ ਯਾਰ, ਭਾਜ ਆ ਜਾਂਦੀ ਇਹਨਾਂ ਦਾ ਬਾਹਰ।
ਬਾਈ ਯਾਰ? ਹੈਂ,
ਮੇਰੀ ਗੱਲ ਸੁਣਨਾ, ਪੱਟ ਥੋੜੀ ਕੱਦ ਨੇ ਦੇ ਦੀ ਪੱਟ ਚਾਲੀ ਪੰਤਾਲੀ ਹਜ਼ਾਰ ਦੀ ਵੀ
ਉਹੀ ਤਾਂ ਗੱਲ ਆ।
ਚਾਲੀ ਪੰਤਾਲੀ ਖੁੱਲੀ ਕੱਦ ਨੇ ਲੈ ਲਈ, ਸਨੱਖ ਬਹੁਤ ਹੈ ਪੱਠ ਚ।
ਬੱਲੇ ਕੱਦ ਨੇ ਦੇ ਆਪਣਾ ਵਧੀਆ
ਸਤਿ ਸ੍ਰੀ ਅਕਾਲ। ਸਨੱਖ ਬਹੁਤ ਹੈ ਨਾ।
ਖੁੱਲੀ ਬਾਕੀ ਜਾਂਦਾ
ਦੋ ਤਿੰਨ
ਤਾਂ ਕਰਦਾ ਹੋ ਜਾਂਦਾ
ਹਾਂ ਇਹ ਗਾਹਾਂ ਕੰਮ ਚੱਲ ਜੂ,
ਚਾਰ
ਤਾਂ ਜੋ ਕਰਦਾ
ਗਾਹਾਂ ਕੰਮ ਚੱਲ ਜੂ।
ਪੰਜ ਨਾ ਛੇ
ਹਾਂ ਜੇ ਫੋਟੋ ਕਿਤੇ ਨਹੀਂ ਅੱਜ ਖੋਲਾ ਪਏ।
ਸੱਤ ਅੱਠ, ਲੈ ਫੜਾ ਸਾਰੀ ਫੜਾ ਦੇ। ਨੌ ਦਸ ਗਿਆਰਾਂ ਬਾਰਾਂ ਤੇਰਾਂ ਚੌਦਾਂ ਪੰਦਰਾਂ ਸੋਲਾਂ ਸਤਾਰਾਂ ਅਠਾਰਾਂ ਉੱਨੀ ਵੀਹ ਇੱਕੀ ਬਾਈ ਤੇਈ ਚੌਵੀ ਪੱਚੀ ਛੱਬੀ ਸਤਾਈ। ਠੀਕ ਆ, ਵੱਧ ਦਿੱਤਾ ਬਈ।
ਕੋਈ ਨੀ, ਚਲੋ ਬਾਅਦ
ਦੁਬਾਰਾ ਗਿਣ ਲੈ ਬਈ, ਕਿਤੇ ਮੇਥੋਂ ਭੁੱਲ ਚੁੱਕ ਹੋ ਗਈ ਹੋਵੇ।
ਤੈਨੂੰ ਤੈਨੂੰ ਕਹੀਏ ਇਕੱਠੇ ਲੰਘੇ ਹੋਣ।
ਹਾਂ ਹਾਂ ਹਾਂ, ਕੱਟਣਗੇ ਦੇਵਾਂਗੇ ਆਪਾਂ ਉਹਨੂੰ ਅੱਧਾ ਕਿਤੇ। ਆ ਸਾਮ
ਆਂਦਾ ਵੀ ਸੌ ਰੁਪਏ ਪਿਆ ਵਾ।
ਆ ਸੌ ਵੀ ਫੜ ਆਪਦਾ। ਹੋ ਰਿਆ ਥਾਪੀਆਂ ਮਾਰ ਮਾਰ ਹੁਣ ਵੀ ਛਲਾਂਗਾਂ ਮਾਰਾਂਗੇ ਹੈਂ।
ਉਹ
ਮੈਂ ਕਹਿੰਦਾ
ਹਾਂ ਹੁਣ ਵੀ ਅਸੀਂ ਤਾਂ ਕੋਈ ਇਹਨੂੰ ਕੀ ਹੁੰਦਾ ਹੈ, ਇਹ ਤਾਂ ਵੀਹ ਵਾਰੀ ਡਿੱਗਦਾ ਹੀ ਰਹਿੰਦਾ, ਫਿਰ ਵੀ ਚੱਲਦਾ ਮਿੱਤਰਾਂ ਦਾ ਮੋਬਾਈਲ।
ਜਣੇ ਦਾ ਰੋਜ਼ ਨਵਾਂ ਬਣਦਾ ਕਿਆ ਪਰਵਾਹ।
ਬੱਕਰੀ ਲੋਟ ਨਹੀਂ ਕਰਦੀ।
ਯਾ ਇੰਨੇ ਦਾ ਮੋਬਾਈਲ ਬੱਕਰੀ।
ਹੈ।
ਉਹ ਬੱਕਰੀ ਲੋਟ ਨਹੀਂ ਕਰਦੀ।
ਰੱਬ ਤੇਰੀ ਕਿਰਪਾ ਨਾਲ ਖਾਵੇ ਵੀ ਨਾ।
ਖਾਵੇ ਵੀ ਨਾ।
ਕਿਉਂ ਬਈ?
ਚੱਲ ਇੱਕ ਦਿਨ
ਰੱਬ ਤੇਰੀ ਭਾਈ ਤੂੰ ਵੀ ਹਜ਼ਾਰ ਦੇ ਦੇ, ਕਿਉਂ ਲੁਕੋਣਾ? ਪਬਲਿਕ ਪਬਲਿਕ ਤੋਂ ਬਿਨਾ ਕੁਛ ਨਹੀਂ ਸਾਡਾ।
ਮੈਂ ਮਿੱਟੂ ਨੂੰ ਕਿਹਾ ਮਾੜੀ ਉੱਚ ਮਾਰੀ ਜਗ੍ਹਾ ਮੈਂ ਐਡੀ ਦੀ
ਇੱਕ ਥਾਪੀ ਦਾ ਮਾਰਦੇ ਦਰਸ਼ਨ ਤੋਂ ਵਾਲੇ ਕਿ ਨਹੀਂ
ਮਾਰ ਮਾਰ ਮਾਰ।
ਪਹਿਲਾਂ ਪੈਸੇ ਪਾਏ ਨਾ ਟੱਪ ਗਿਆ।
ਰਾਜੂ ਮੇ ਹਾਂ ਦਰਸ਼ਨ ਓਏ, ਰਾਜੂ ਮੇਰੇ ਉੱਤੋਂ ਦੀ ਨੋਟ ਮਾਰਦਾ, ਮੈਂ ਕਹਿੰਦਾ ਹੱਥ ਨਹੀਂ ਪਹੁੰਚਦਾ। ਮੈਂ ਕਿਹਾ ਬੱਕਰੀ ਤੋਂ ਦੀ ਮਾਰਦੇ, ਤੇਰੇ ਜਿੱਡੀ ਆ।
ਏ ਹੁਣ ਗੱਲ ਸੁਣ ਲਓ, ਐ ਜੇ ਢੰਗ ਨਾਲ ਵਾਜੇ ਬਾਹਰ ਮੋੜ ਨੂੰ ਫਿਰਦਾ
ਚਲੋ ਵੀ
ਹੈ।
ਵੀ ਘੁਮਾ ਕੇ ਮੈਂ ਨੋਟ ਫੜ ਲੈਣਾ।
ਪਰਚੀ ਕਰਾ ਜਰਾ,
ਨਾ ਮੁੜਦੀ ਨਹੀਂ ਹੁਣ, ਮੁੜਦੀ ਮਰਦੀ ਨਹੀਂ ਹੈਗੀ।
ਬੱਕਰੀ ਨਹੀਂ ਮੁੜਦੀ, ਨੋਟ ਮੋੜ ਨੂੰ ਫਿਰਦਾ, ਤੂੰ ਵੀ ਨਹੀਂ ਸਮਝਦਾ ਮੇਰੇ।
ਨਾ ਨਾ ਬੱਕਰੀ ਨਹੀਂ ਮੁੜਦੀ, ਨੋਟ ਨਹੀਂ ਹੁਣ, ਨੋਟ ਨਹੀਂ ਅਸੀਂ ਮੋੜਦੇ।
ਮੈਂ ਘਮਾਉਣ ਦੇ ਤਾਂ ਸਹੀ, ਮੈਂ ਫੜ ਲਊ।
ਪਹਿਲਾਂ ਵੀ ਤਾਂ ਲੱਗਿਆ ਵਾ ਉਹਦੇ ਮੋੜ ਲੈਣਾ।
ਉਧਰ ਤਾਂ ਉਦੋਂ ਤਾਂ ਮੈਂ ਉਲਝਿਆ ਹੋਇਆ ਸੀ।
ਪਰਚੀ ਆਪੇ ਕਰਾਊ ਇਹ ਜੱਟ।